ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਪਹਿਲਾਂ ਤਾਂ ਤੁਸੀਂ ਇੱਕ ਵੀਡੀਓ ਦੇਖੋ ਕਿ ਕਿਵੇਂ ਗੁਰਬਾਣੀ ਦੀਆਂ ਪਾਵਨ ਤੁਕਾਂ ਦਾ ਸਹਾਰਾ ਲੈਂਦੇ ਹੋਏ ਗੁਰਬਾਣੀ ਦੀ ਆੜ ਦੇ ਵਿੱਚ ਸ਼ਰੇਆਮ ਕੁਫਰ ਤੋਲ ਕੇ, ਜਿੱਥੇ ਇਹ ਆਪਦੇ ਆਪ ਨੂੰ ਅਕਾਲੀ ਕਹਾਉਣ ਵਾਲੇ ਗੁਰੂ ਦੇ ਗੁਨਾਹਗਾਰ ਤਾਂ ਬਣੇ ਹੀ ਹੋਣਗੇ, ਨਾਲ ਦੀ ਨਾਲ ਜਿਹੜੇ ਇਹਨਾਂ ਦੇ ਮਗਰ ਲੱਗਣ ਵਾਲੇ ਆ, ਜਿਹੜੇ ਬਿਨਾਂ ਕਿਸੇ ਤੱਥ ਦੀ ਜਾਂਚ ਕੀਤੇ ਉਹਨੂੰ ਧੜਾ ਧੜ ਸ਼ੇਅਰ ਕਰ ਰਹੇ ਆ। ਪਹਿਲਾਂ ਤੁਸੀਂ ਉਹ ਵੀਡੀਓ ਹੀ ਦੇਖੋ।
ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਫਰਮਾਇਆ, ਜੈਸਾ ਬਾਲਕ ਭਾਏ ਸੁਭਾਏ, ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬੌੜ ਪਿਤਾ ਗਲ ਲਾਵੇ, ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੇ ਮਾਰਗ ਪਾਵੇ।
ਹਾਂਜੀ, ਦੇਖ ਲਈ ਹੋਣੀ ਵੀਡੀਓ, ਨਾਲ ਇਹ ਵੀ ਨੋਟ ਕੀਤਾ ਹੋਣਾ ਕਿ ਅਕਾਲੀ ਕਹਾਉਣ ਦਾ ਦਮ ਭਰਨ ਵਾਲੇ ਜਿਹੜੇ ਆ, ਉਹਨਾਂ ਨੂੰ ਸਾਰੀ ਉਮਰ ਅਕਾਲੀ ਦਲ 'ਚ ਕੱਢਣ ਦੇ ਬਾਅਦ ਵੀ ਜੇ ਗੁਰਬਾਣੀ ਦੀਆਂ ਦੋ ਤੁਕਾਂ ਦੀ ਕਿਤੇ ਜ਼ਰੂਰਤ ਪੈਂਦੀ ਆ ਤਾਂ ਇਹਨਾਂ ਨੂੰ ਫੋਨ ਦਾ ਸਹਾਰਾ ਲੈਣਾ ਪੈਂਦਾ। ਤਾਂ ਅੱਗੇ ਇੱਕ ਤੁਸੀਂ ਵੀਡੀਓ ਵੇਖੋ।
ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਾਂ ਪਹਿਲਾਂ ਬਦਲਤਾ, ਫਿਰ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਲਾਤਾ, ਉੱਥੋਂ ਵੀ ਤੂਮਤਾਂ ਲਾ ਕੇ, ਦੋਸ਼ ਲਾ ਕੇ, ਕਿਰਦਾਰ ਕੁਸ਼ੀ ਕਰਕੇ, ਝੂਠੇ ਇਲਜ਼ਾਮ ਲਾ ਕੇ ਇਹਨਾਂ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਤੇ ਅਸੀਂ ਚੰਡੀਗੜ੍ਹ ਇਹਨਾਂ ਨੂੰ ਸੱਦਿਆ। ਸੁਧਾਰ ਲਹਿਰ ਦੇ ਸਾਰੇ ਆਗੂ ਬੈਠੇ ਸੀ, ਬੀਬੀ ਜਗੀਰ ਕੌਰ ਵੀ, ਹੋਰ ਬਹੁਤ ਸਾਰੇ ਸਾਡੇ ਆਗੂ ਸਾਹਿਬਾਨ, ਰਖੜਾ ਸਾਹਿਬ, ਸਾਰੇ ਸਾਡੇ ਸਾਰਿਆਂ ਦੀ ਹਾਜ਼ਰੀ ਦੇ ਵਿੱਚ, ਪਰਮਿੰਦਰ ਹੁਣੀ ਉੱਥੇ ਸੀਗੇ, ਸਾਡੇ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਢੀਂਡਸਾ ਸਾਹਿਬ ਨੇ ਇੱਕੋ ਗੱਲ ਕਹੀ ਸੀ ਕਿ ਗਿਆਨੀ ਜੀ, ਇਹ ਸਾਰੀ ਸੁਧਾਰ ਲਹਿਰ ਦੀ ਤੁਸੀਂ ਬਾਗਡੋਰ ਸੰਭਾਲੋ, ਸਾਰੀ ਸੁਧਾਰ ਲਹਿਰ ਤੁਹਾਡੇ ਪਿੱਛੇ ਆ।
ਦੋਸਤੋ, ਜਿਹੜੀ ਤੁਸੀਂ ਇਹ ਵੀਡੀਓ ਸੁਣੀ ਹੈ, ਇਹ ਹੈਗੀ ਆ ਲਾਈਵ ਪ੍ਰੈਸ ਕਾਨਫਰੰਸ, ਵੱਖ-ਵੱਖ ਚੈਨਲਾਂ ਤੇ ਆ, ਸ਼੍ਰੋਮਣੀ ਅਕਾਲੀ ਦਲ ਦੇ ਪੇਜਾਂ ਤੇ ਵੀ ਪਈ ਆ। ਪ੍ਰੈਸ ਕਾਨਫਰੰਸ ਕੀਤੀ ਸੀ ਡਾਕਟਰ ਦਲਜੀਤ ਚੀਮਾ ਤੇ ਮਹੇਸ਼ ਇੰਦਰ ਗਰੇਵਾਲ ਹੁਣਾਂ ਨੇ। ਹੁਣ ਆਪਾਂ ਤੁਹਾਨੂੰ ਡਾਕਟਰ ਦਲਜੀਤ ਚੀਮਾ ਦਾ ਪੇਜ ਦਿਖਾਉਣੇ ਆ, ਤੁਸੀਂ ਵੇਖਿਓ, ਇਹਦੇ 'ਚ ਸੁਣਿਓ।
ਆਪਸੇ ਵਡਾਲੇ ਨੂੰ ਜਿੱਥੇ ਉਸ ਸੁਧਾਰ ਲਹਿਰ ਦਾ ਕਨਵੀਨਰ ਢੀਂਡਸਾ ਸਾਹਿਬ ਨੇ ਬਣਾਇਆ, ਉੱਥੇ ਯਕੀਨ ਕਰਿਓ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਾਂ ਪਹਿਲਾਂ ਬਦਲਤਾ, ਫਿਰ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਲਾਤਾ ਤੇ ਅਸੀਂ ਚੰਡੀਗੜ੍ਹ ਇਹਨਾਂ ਨੂੰ ਸੱਦਿਆ। ਸੁਧਾਰ ਲਹਿਰ ਦੇ ਸਾਰੇ ਆਗੂ ਬੈਠੇ ਸੀ, ਬੀਬੀ ਜਗੀਰ ਕੌਰ ਵੀ, ਹੋਰ ਬਹੁਤ ਸਾਰੇ ਸਾਡੇ ਆਗੂ ਸਾਹਿਬਾਨ, ਰਖੜਾ ਸਾਹਿਬ, ਸਾਰੇ ਸਾਡੇ ਸਾਰਿਆਂ ਦੀ ਹਾਜ਼ਰੀ ਦੇ ਵਿੱਚ, ਪਰਮਿੰਦਰ ਹੁਣੀ ਉੱਥੇ ਸੀਗੇ, ਸਾਡੇ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਢੀਂਡਸਾ ਸਾਹਿਬ ਨੇ ਇੱਕੋ ਗੱਲ ਕਹੀ ਸੀ ਕਿ ਗਿਆਨੀ ਜੀ, ਇਹ ਸਾਰੀ ਸੁਧਾਰ ਲਹਿਰ ਦੀ ਤੁਸੀਂ ਬਾਗਡੋਰ ਸੰਭਾਲੋ, ਸਾਰੀ ਸੁਧਾਰ ਲਹਿਰ ਤੁਹਾਡੇ ਪਿੱਛੇ ਆ।
ਤਾਂ ਦੋਸਤੋ, ਵੀਡੀਓ ਤੁਸੀਂ ਦੋਵੇਂ ਦੇਖ ਲਈਆਂ। ਹੁਣ ਮੇਨ ਗੱਲ ਜਿਹੜੀ ਇਹਦੇ 'ਚ ਇਹਨਾਂ ਨੇ ਘਪਲਾ ਕੀ ਕੀਤਾ, ਉਹ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਜਿਹੜੇ ਪ੍ਰੇਮ ਸਿੰਘ ਚੰਦੂਮਾਜਰਾ, ਨਾ ਤਾਂ ਮੈਂ ਉਹਨਾਂ ਦਾ ਕੋਈ ਪ੍ਰਸ਼ੰਸਕ ਹਾਂ, ਨਾ ਉਹ ਮੇਰੇ ਲੀਡਰ ਆ, ਨਾ ਹੀ ਆਪਾਂ ਨੂੰ ਕਦੇ ਉਹਨਾਂ ਦੀ ਲੀਡਰਸ਼ਿਪ ਗਾਂਹ ਕਦੇ ਕਬੂਲ ਹੋਵੇ। ਤੇ ਜੋ ਆ ਸਿਆਸਤ ਉਹ ਕਰ ਰਹੇ ਆ, ਨਾ ਹੀ ਆਪਾਂ ਨੂੰ ਇਹ ਸਿਆਸਤ ਪਸੰਦ ਆ, ਕਿਉਂਕਿ ਪੰਜਾਬ ਦੀ ਕੋਈ ਵੀ ਖੇਤਰੀ ਪਾਰਟੀ ਆ, ਉਹਦੀ ਸਿਆਸਤ ਹੋਣੀ ਚਾਹੀਦੀ ਆ ਪੰਜਾਬ ਦੇ ਮੁੱਦੇ, ਪੰਥਕ ਪਾਰਟੀ ਆ, ਪੰਥ ਦੇ ਮੁੱਦੇ ਵੀ ਅਸੀਂ ਅੱਗੇ ਕੀ ਕਰਨਾ, ਸਾਡੀ ਜਿਹੜੀ ਲੜਾਈ ਕੀ ਹੋਣੀ ਚਾਹੀਦੀ ਆ। ਕਹਾਣੀਆਂ ਸੁਣਾਉਣ ਵਾਲੇ ਸਿਸਟਮ ਦੇ ਵਿੱਚ ਆਪਾਂ ਕਦੇ ਵਿਸ਼ਵਾਸ ਨਹੀਂ ਰੱਖਦੇ। ਹੁਣ ਇਸ ਭਾਸ਼ਣ ਦੇ ਵਿੱਚ ਚੰਦੂਮਾਜਰਾ ਉਹਨਾਂ ਨੇ ਕੀ ਕਿਹਾ ਸੀ ਤੇ ਇਹਨਾਂ ਨੇ ਕੀ ਬਣਾਇਆ, ਉਹ ਆਪਾਂ ਤੁਹਾਨੂੰ ਦੱਸਦੇ ਹਾਂ, ਤੇ ਕਿਵੇਂ ਇਹਨਾਂ ਨੇ ਆਪਦੇ ਪ੍ਰਸ਼ੰਸਕਾਂ ਨੂੰ ਜਾਂ ਆਪਦੇ ਸਮਰਥਕਾਂ ਨੂੰ ਬੇਵਕੂਫ ਬਣਾਇਆ। ਹੋਇਆ ਕੀ ਕਿ ਚੰਦੂਮਾਜਰਾ ਦੋ ਗੱਲਾਂ ਦਾ ਮਿਲ ਗੋਭਾ ਕਰਕੇ, ਪਹਿਲੀ ਤਾਂ ਉਹਨਾਂ ਨੇ ਕਿਹਾ ਕਿ ਵਡਾਲਾ ਸਾਹਿਬ ਨੂੰ ਬਣਾਇਆ ਜੀ ਸੁਧਾਰ ਲਹਿਰ ਦਾ ਕਨਵੀਨਰ, ਤੇ ਉਹਨਾਂ ਦਾ ਨਾਂ ਸੁਜੈਸਟ ਕੀਤਾ ਸੀ ਮਨਪ੍ਰੀਤ ਇਆਲੀ ਨੇ, ਸ਼ਾਇਦ ਜਲੰਧਰ ਜਾਂ ਲੁਧਿਆਣੇ, ਉਹਨਾਂ ਨੇ ਦੋ ਜਗ੍ਹਾ ਬੋਲੀਆਂ। ਤੇ ਫਿਰ ਉਹਨਾਂ ਨੇ ਕਿਹਾ ਕਿ ਜਿਹੜਾ ਉਹਦਾ ਕਨਵੀਨਰ ਥਾਪਿਆ ਗਿਆ ਉਹ ਢੀਂਡਸਾ ਸਾਹਿਬ ਦੀ ਕੋਠੀ ਥਾਪਿਆ ਗਿਆ ਤੇ ਸਾਰੇ ਸੀ। ਤੇ ਨਾਲ ਉਹਨਾਂ ਨੇ ਦੂਜੀ ਗੱਲ ਕਹੀ ਹੈ ਕਿ ਜਥੇਦਾਰ ਹਰਪ੍ਰੀਤ ਸਿੰਘ ਨੂੰ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਤੋਂ ਪਹਿਲਾਂ ਹੀ ਲਾਹਤਾ ਸੀ, ਤਾਂ ਦੂਜਾ ਜਿਹੜਾ ਸੀ ਉਹ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸੀ, ਜਦੋਂ ਉੱਥੋਂ ਵੀ ਲਾਹ ਕੇ ਉਹਨਾਂ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਫਿਰ ਉਹਨਾਂ ਨੂੰ ਉੱਥੇ ਚੰਡੀਗੜ੍ਹ ਬੁਲਾਇਆ ਗਿਆ। ਤਾਂ ਜਲੀਲ ਕਰਨ ਦੀ ਕੋਸ਼ਿਸ਼ ਕਦੋਂ ਕੀਤੀ? ਸਾਰਿਆਂ ਨੂੰ ਪਤਾ ਕਿ ਇੰਟਰਵਿਊਆਂ ਕਰਾਈਆਂ, ਸਾਲੀ ਵਾਲੇ ਇਲਜ਼ਾਮ ਲਾਏ ਗਏ, ਈਵਨ ਹੁਣ ਤਾਂ ਇਹ ਮਰਾਸੀ ਤੱਕ ਵੀ ਪਹੁੰਚ ਗਏ, ਪਤਾ ਹੀ ਨਹੀਂ ਕੀ ਕੁਛ ਕਹਿਤਾ। ਸਿਰਫ ਇਹੀ ਕਿ ਉਹ ਜਥੇਦਾਰ ਸਾਹਿਬ ਨੇ ਸਾਡੇ ਖਿਲਾਫ ਹੁਕਮਨਾਮਾ ਸੁਣਾਇਆ ਸੀ। ਹੁਣ ਇਹ ਇਹਨੂੰ ਪੇਸ਼ ਕਿਵੇਂ ਕਰ ਰਹੇ ਆ ਕਿ ਦੋ ਦਸੰਬਰ ਤੋਂ ਪਹਿਲਾਂ ਹੋਈ।
ਇਸ਼ੂ ਇਹ ਆ ਕਿ ਤਖਤ ਦੇ ਜਥੇਦਾਰ ਹੁੰਦਿਆਂ ਹੋਇਆਂ ਕੀ ਗਿਆਨੀ ਹਰਪ੍ਰੀਤ ਸਿੰਘ ਜੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਦੀ ਚੰਡੀਗੜ੍ਹ ਦੀ ਕੋਠੀ, ਜਿੱਥੇ ਸੁਧਾਰ ਲਹਿਰ ਦੇ ਸਾਰੇ ਲੀਡਰ ਹਾਜ਼ਰ ਸੀ, ਤਖਤ ਦੇ ਜਥੇਦਾਰ ਹੁੰਦਿਆਂ ਹੋਇਆਂ, ਕਿਉਂਕਿ ਬੜੇ ਪਿੱਛੇ ਝੂਠੇ ਇਲਜ਼ਾਮ ਲੱਗਦੇ ਰਹੇ ਨਾ ਕਿ ਬਾਦਲ ਸਾਹਿਬ ਨੇ ਤਖਤਾਂ ਦੇ ਜਥੇਦਾਰ ਬੁਲਾ ਲਏ ਜੀ, ਕਿਉਂ ਬੁਲਾਏ ਜੀ? ਅੱਜ ਕੋਈ ਨਹੀਂ ਕਹਿ ਰਿਹਾ, ਆਪਣੇ ਆਪ ਇਮਾਨਦਾਰੀ ਦੇ ਨਾਲ ਉਹ ਐਡਮਿਟ ਕਰ ਰਿਹਾ, ਕਨਫੈਸ਼ਨ ਹੈ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੀ ਕੋਠੀ ਸੁਧਾਰ ਲਹਿਰ ਵਾਲੇ ਸਾਰੇ ਆਗੂ ਇਹ ਉੱਥੇ ਹਾਜ਼ਰ ਸੀ। ਪਹਿਲਾ ਤਾਂ ਸਵਾਲ ਹੈ ਕਿ ਮਸਲਾ ਤਖਤ ਤੇ ਪਹੁੰਚ ਚੁੱਕਿਆ ਸੀ, ਔਰ ਗਿਆਨੀ ਹਰਪ੍ਰੀਤ ਸਿੰਘ ਜੀ ਬਤੌਰ ਜਥੇਦਾਰ ਇੱਕ ਧਿਰ ਦੀ ਮੀਟਿੰਗ ਦੇ ਵਿੱਚ ਕਿਉਂ ਹਾਜ਼ਰ ਹੋਏ? ਕੀ ਬਤੌਰ ਜਥੇਦਾਰ ਉਹਨਾਂ ਦਾ ਉੱਥੇ ਜਾਣਾ ਵਾਜਬ ਸੀ?
ਤੇ ਸਪੀਚ ਦੇ ਵਿੱਚ, ਭਾਸ਼ਣ ਦੇ ਵਿੱਚ ਚੰਦੂਮਾਜਰਾ ਕੀ ਕਹਿੰਦੇ ਆ ਕਿ ਪਹਿਲਾਂ ਲਾਹਤਾ ਸੀ ਉੱਥੋਂ ਅਕਾਲ ਤਖਤ ਸਾਹਿਬ ਤੋਂ, ਤੇ ਫਿਰ ਜਦੋਂ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਵੀ ਹਟਾਤਾ, ਉਦੋਂ ਬਾਅਦ ਚੰਡੀਗੜ੍ਹ ਸੱਦਿਆ। ਤੇ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਕਦੋਂ ਹਟਾਇਆ? ਗਿਆਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ। ਤੇ ਉਦੋਂ ਬਾਅਦ ਹੁਕਮਨਾਮਾ ਸਾਹਿਬ ਪਹਿਲਾਂ ਆ ਗਿਆ ਸੀ। ਤੇ ਇਹੀ ਮਹੇਸ਼ਇੰਦਰ ਸਿੰਘ ਗਰੇਵਾਲ ਨੇ ਝੂਠ ਬੋਲਿਆ, ਇੱਕ ਦੁਗਾ ਹੋਰ ਕੀਤਾ ਕੰਮ ਉਹ ਵੀ ਦੱਸਦੇ ਆ। ਝੂਠ ਬੋਲਿਆ ਕਿ ਦੋ ਦਸੰਬਰ ਦਾ ਜਿਹੜਾ ਹੁਕਮਨਾਮਾ ਸੀ ਉਹਦੀ ਸਾਜ਼ਿਸ਼ ਰਚੀ ਗਈ ਢੀਂਡਸਾ ਦੀ ਕੋਠੀ। ਹੁਣ ਇਹਨਾਂ ਨੇ ਗਾਂਹ ਕੀ ਕੀਤਾ ਕਿ ਜਿਹੜੀ ਪ੍ਰੈਸ ਕਾਨਫਰੰਸ ਲਾਈਵ ਕੀਤੀ ਆ ਉਹਦੇ 'ਚ ਚੰਦੂਮਾਜਰਾ ਵਾਲੀ ਇਹਨਾਂ ਦੀ I T team ਜਾਂ ਕੱਟਣਾ ਭੁੱਲ ਗਈ, ਇਹਨਾਂ ਨੇ ਉਹ ਚੀਜ਼ ਕੱਟੀ ਨਹੀਂ ਕਿ ਤਖਤ ਸ਼੍ਰੀ ਦਮਦਮਾ ਸਾਹਿਬ ਦੀ ਜਥੇਦਾਰੀ ਤੋਂ ਲਾਹੁਣ ਤੋਂ ਬਾਅਦ ਜਲੀਲ ਕਰਨ ਦੀ ਕੋਸ਼ਿਸ਼ ਕੀਤੀ, ਉਹ ਉਵੇਂ ਸੁਣਾਤੀ। ਤੇ ਜਿਹੜਾ ਦਲਜੀਤ ਸਿੰਘ ਚੀਮਾ ਦੇ ਪੇਜ ਉੱਪਰ ਇਹਨਾਂ ਨੇ ਪਾਇਆ ਉਹਦੇ ਵਿੱਚ ਉਹ ਕੱਟ ਲਾਤਾ। ਇਹ ਇਹਨਾਂ ਦੀ ਆ ਦੂਜਾ ਫੋਨ ਪਿਆ, ਆਪਾਂ ਸੁਣਾ ਦਿੰਦੇ ਹਾਂ, ਆਹ ਸੁਣ ਲਓ ਫਿਰ।
ਸਰ ਗੁਰਪ੍ਰਤਾਪ ਸਿੰਘ ਵਡਾਲੇ ਨੂੰ ਜਿੱਥੇ ਉਹ ਸੁਧਾਰ ਲਹਿਰ ਦਾ ਕਨਵੀਨਰ ਢੀਂਡਸਾ ਸਾਹਿਬ ਨੇ ਬਣਾਇਆ, ਉੱਥੇ ਯਕੀਨ ਕਰਿਓ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਾਂ ਪਹਿਲਾਂ ਬਦਲਤਾ, ਫਿਰ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਲਾਤਾ ਤੇ ਅਸੀਂ ਚੰਡੀਗੜ੍ਹ ਇਹਨਾਂ ਨੂੰ ਸੱਦਿਆ।
ਉਹ ਜਲੀਲ ਕਰਕੇ ਵਾਲੀ ਕੱਟਤੀ ਨਾ,
ਸੁਧਾਰ ਲਹਿਰ ਦੇ ਸਾਰੇ ਆਗੂ ਬੈਠੇ ਸੀ ਬੀਬੀ।
ਜਲੀਲ ਕਰਕੇ ਵਾਲੀ ਕੱਟਤੀ,
ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਾਂ ਪਹਿਲਾਂ ਬਦਲਤਾ, ਫਿਰ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਲਾਤਾ, ਉੱਥੋਂ ਵੀ ਤੂਮਤਾਂ ਲਾ ਕੇ, ਦੋਸ਼ ਲਾ ਕੇ, ਕਿਰਦਾਰ ਕੁਸ਼ੀ ਕਰਕੇ, ਝੂਠੇ ਇਲਜ਼ਾਮ ਲਾ ਕੇ ਇਹਨਾਂ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਤੇ ਅਸੀਂ ਚੰਡੀਗੜ੍ਹ ਇਹਨਾਂ ਨੂੰ ਸੱਦਿਆ।
ਜਲੀਲ ਕਰਕੇ ਵਾਲੀ ਕੱਟਤੀ ਕਿ ਪਤਾ ਨਾ ਲੱਗੇ, ਕਹਿ ਦਈਏ ਕਿ ਪਹਿਲਾਂ ਬਣਾਇਆ ਸੀ, ਪਹਿਲਾਂ ਬੁਲਾਇਆ ਸੀ, ਸਾਜ਼ਿਸ਼ ਰਚੀ ਗਈ। ਸ਼ਰੇਆਮ ਝੂਠ ਪਰੋਸਿਆ, ਵੱਖ-ਵੱਖ ਚੈਨਲਾਂ 'ਤੇ ਪ੍ਰਚਾਰਿਆ। ਤੇ ਇਹੀ ਰਾਜਨੀਤੀ ਹੁੰਦੀ ਹੈ ਕਿ ਜੋ ਮਰਜ਼ੀ ਝੂਠ ਫੈਲਾ ਦਿਓ। ਜਿਵੇਂ ਰਾਹੁਲ ਗਾਂਧੀ ਨੇ ਕਿਹਾ ਤਾਂ ਇਹ ਸੀ ਕਿ ਨਰਿੰਦਰ ਮੋਦੀ ਵਾਂਗੂ ਮੈਂ ਇਹ ਭਾਸ਼ਣ ਨਹੀਂ ਦਿੰਦਾ ਕਿ ਇੱਧਰ ਦੀ ਆਲੂ ਪਾਓ ਉੱਧਰ ਦੀ ਸੋਨਾ ਨਿਕਲੂ। ਉਹਨਾਂ ਨੇ ਉਨੀ ਕੱਟ ਲਈ, ਰਾਹੁਲ ਗਾਂਧੀ ਪੱਪੂ ਸ਼ੋਅ ਕਰਤਾ। ਤੇ ਇਹਨਾਂ ਦੀ ਪੁਰਾਣੀ ਯਾਰੀ ਰਹੀ ਆ, ਤੁਹਾਨੂੰ ਪਤਾ ਉਹਨਾਂ ਨਾਲ, ਤੇ ਉਹਨਾਂ ਵਾਲੇ ਰਾਹ 'ਤੇ ਹੀ ਚੱਲਣਾ ਸੀ। ਤੇ ਨਾਲ ਇਹ ਮੈਂ ਜਿਹੜਾ ਕਹਿੰਦਾ ਸੀ ਕਿ ਕੁਫਰ ਤੋੜ ਰਿਹਾ, ਗੁਰਬਾਣੀ ਦੀ ਵਰਤੋਂ ਕਰ ਰਹੇ ਆ, ਇਹਨਾਂ ਨੇ ਕੀ ਕਿਹਾ ਸੀ?
ਪਿਛਲੇ ਔਗਣ ਬਖਸ਼ ਲਵੇ, ਪ੍ਰਭ ਆਗੇ ਮਾਰਗ ਪਾਵੇ। ਉਹ ਤੁਸੀਂ ਤਾਂ ਪਿਛਲੇ ਜਿਹੜੇ ਗੁਨਾਹ ਉਹ ਨਹੀਂ ਮੰਨਦੇ ਪਏ, ਉਹਨਾਂ ਤੇ ਮਿੱਟੀ ਪਾਉਣ ਦੇ ਲਈ ਨਵੇਂ ਗੁਨਾਹ ਹੋਰ ਕਰੀ ਜਾਂਦੇ ਹੋ ਗੁਰਬਾਣੀ ਦਾ ਸਹਾਰਾ ਲੈ ਕੇ। ਕਿੱਥੇ ਭਰੋਗੇ? ਜਾਂ ਅੰਨੇ ਹੋ ਕੇ ਤੁਹਾਡੇ ਮਗਰ ਤੁਰੇ ਲੋਕ, ਉਹਨਾਂ ਨੂੰ ਵਿਚਾਰਿਆਂ ਨੂੰ ਕਿਉਂ ਤੁਸੀਂ ਪਾਪਾਂ ਦੇ ਭਾਗੀ ਬਣਾਉਣੇ ਆ? ਸਾਫ਼ ਤੇ ਸਪਸ਼ਟ ਗੱਲ ਸੀ ਕਿ ਜਦੋਂ ਉਹਨਾਂ ਨੂੰ ਜਲੀਲ ਕੀਤਾ ਗਿਆ, ਉਸ ਤੋਂ ਬਾਅਦ ਉੱਥੇ ਉਹਨਾਂ ਨੂੰ ਬੁਲਾਇਆ ਗਿਆ। ਜਦੋਂ ਤੁਸੀਂ ਸਿੱਖ ਦਾ ਤਾਂ ਫਰਜ਼ ਹੀ ਇਹ ਹੈ, ਸਿੱਖ ਨੂੰ ਤਾਂ ਮਹਾਰਾਜ ਦਾ ਹੁਕਮ ਹੈ ਕਿ ਜਦੋਂ ਵੀ ਕਿਸੇ ਸਿੱਖ ਨਾਲ ਜਾਂ ਗੈਰ ਸਿੱਖ ਨਾਲ ਵੀ ਜ਼ੁਲਮ ਹੋਵੇ ਤਾਂ ਉਹਦੇ ਨਾਲ ਖੜ੍ਹਨਾ। ਤੁਸੀਂ ਜੋ ਗਿਆਨੀ ਹਰਪ੍ਰੀਤ ਸਿੰਘ ਦਾ ਹਾਲ ਕੀਤਾ ਜਥੇਦਾਰੀ ਤੋਂ ਲਾਹੁਣ ਤੋਂ ਬਾਅਦ, ਤੇ ਉਹ ਕਿਉਂ ਕੀਤਾ? ਜਿਵੇਂ ਹੁਣ ਤੁਸੀਂ ਸੁਣਾ ਹੀ ਦਿੱਤਾ ਨਾ ਵੀ ਮਰਾਸੀ ਫਲਾਨਾ ਸਟੇਜਾਂ ਤੋਂ ਬੋਲਦੇ ਹੋ, ਕਿਉਂਕਿ ਉਹ ਪਛੜੇ ਵਰਗ 'ਚ ਆਉਂਦੇ ਆ, ਹਾਸ਼ੀਆਗਤ ਧਿਰਾਂ ਜਿਹੜੀਆਂ, ਉਹਨਾਂ ਨੇ ਆਪ ਆਪਦੇ ਭਾਸ਼ਣ ਦੇ ਵਿੱਚ ਕਿਹਾ ਸੀ। ਤੇ ਇਹ ਤਾਂ ਸਿੱਖਾਂ ਦੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੋਣੀ ਚਾਹੀਦੀ ਹੈ ਕਿ ਸਾਰੇ ਸਿੱਖਾਂ ਨੇ ਉੱਥੇ ਇਕੱਠੇ ਹੋ ਕੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਐਡਾ ਰੁਤਬਾ ਬਖਸ਼ਿਆ, ਉਹਨਾਂ ਨੂੰ ਇੱਜ਼ਤ ਮਾਣ ਬਖਸ਼ਿਆ। ਤੁਸੀਂ ਪਤਾ ਨਹੀਂ ਖੁਦ ਬਾਹਲੇ ਚਲਾਕ ਬਣਦੇ ਹੋ ਜਾਂ ਤੁਸੀਂ ਆਪਦੇ ਜਿਹੜੇ ਸਮਰਥਕ ਹੈ ਉਹਨਾਂ ਨੂੰ ਬੇਵਕੂਫ ਸਮਝਦੇ ਆ ਕਿ ਅਸੀਂ ਜੋ ਦਿਖਾ ਦਿਆਂਗੇ ਉਹਨਾਂ ਨੇ ਦੇਖ ਲੈਣਾ। ਉਹ ਤਾਂ ਚੱਲ ਕੋਈ ਦੇਖ ਕੋਈ ਨਹੀਂ ਦੇਖ ਲੈਣਗੇ, ਪਰ ਉੱਪਰ ਵਾਲਾ ਵੀ ਦੇਖਦਾ। ਇੱਕ ਹੋਰ ਪੱਤਰਕਾਰ ਨੇ ਵੀ ਇਹਨਾਂ ਦੇ ਮਗਰ ਲੱਗ ਕੇ ਬਹੁਤ ਕੀਤੀ ਆ ਵਾਧ ਘਾਟ, ਉਹ ਉਹਦਾ ਵੀ ਆਪਾਂ ਆਪਰੇਸ਼ਨ ਕਰਦੇ ਹਾਂ, ਉਸ ਤੋਂ ਬਾਅਦ ਉਹਨੂੰ ਵੀ ਦੱਸਦੇ ਹਾਂ ਕਿ ਕੀ ਸੱਚਾਈ ਆ। ਹੁਣ ਸਾਫ਼ ਇਹ ਚੀਜ਼ ਸਮਝ ਚ ਆਉਂਦੀ ਆ, ਕੋਈ ਇਹਦੇ 'ਚ ਅਲਜਬਰਾ ਨਹੀਂ ਹੈਗਾ ਜਿਹੜਾ ਸਮਝ ਨਾ ਆਵੇ ਕਿ ਉਹ ਬੰਦਾ ਕਹਿ ਰਿਹਾ ਕਿ ਉਹਨਾਂ ਨੂੰ ਅਹੁਦੇ ਤੋਂ ਹਟਾਉਣ ਤੋਂ ਬਾਅਦ ਜਦੋਂ ਜਲੀਲ ਕੀਤਾ ਜਾ ਰਿਹਾ ਸੀ ਤਾਂ ਉੱਥੇ ਉਹ ਤੋਂ ਬਾਅਦ ਚੰਡੀਗੜ੍ਹ ਬੁਲਾਇਆ, ਤੇ ਚੀਮਾ ਕਹਿ ਰਿਹਾ ਕਿ ਹੁਕਮਨਾਮੇ ਤੋਂ ਪਹਿਲਾਂ ਦੋ ਦਸੰਬਰ। ਹੁਣ ਜਾਂ ਤਾਂ ਉਹਦੇ ਕਹਿਣ ਨੂੰ ਉਹ ਬੰਦੇ ਨੂੰ ਅੰਧਰਾਤਾ ਹੋਇਆ ਹੋਊਗਾ ਵੀ ਜਿਹਨੂੰ ਇਹ ਗੱਲ ਸਮਝ ਨਾ ਆਊ। ਅੰਧਰਾਤਾ ਵੀ ਨਹੀਂ ਕਹਿ ਸਕਦੇ, ਅੰਧਰਾਤੇ ਵਾਲੇ ਨੂੰ ਵੀ ਉਹਦਾ ਦਿਮਾਗ ਕੰਮ ਕਰਦਾ ਹੁੰਦਾ ਤੇ ਕੰਨ ਕੰਮ ਕਰਦੇ ਹੁੰਦੇ, ਉਹਦੀ ਸੋਝੀ ਹੁੰਦੀ ਆ। ਉਹਨੂੰ ਅਕਲ ਦਾ ਅੰਨ੍ਹਾ, ਕੰਨਾਂ ਤੋਂ ਬੋਲਾ, ਪਤਾ ਨਹੀਂ ਕੀ ਕਿ ਕਿਹੜਾ ਉਹ ਸ਼ਬਦ ਜਿਹੜਾ ਉਹਨਾਂ ਲੋਕਾਂ ਦੇ ਲਈ ਆਜ਼ਾਦ ਕਰਨਾ ਪਊਗਾ ਕਿ ਜਿਹੜੇ ਸਾਰਾ ਕੁਛ ਦੇਖਦੇ, ਸੁਣਦੇ, ਸਮਝਦੇ ਹੋਏ ਵੀ ਇੱਕ ਕਿਸੇ ਦੇਹਧਾਰੀ ਨੂੰ ਆਪਦਾ ਰੱਬ ਮੰਨ ਕੇ ਤੇ ਕਹਿੰਦੇ ਨਹੀਂ ਨਹੀਂ ਜੀ ਉਹਨੇ ਤਾਂ ਬਿਲਕੁਲ ਸਹੀ ਕਿਹਾ, ਸਾਡੇ ਵਾਲੇ ਸਹੀ ਆ। ਸੋ ਬੇਨਤੀ ਹੈ, ਕਿਸੇ ਵੀ ਗਲਤ ਕੰਮ ਦੇ ਵਿੱਚ ਅਸਿੱਧੇ ਜਾਂ ਸਿੱਧੇ ਤੌਰ 'ਤੇ ਭਾਗੀਦਾਰ ਬਣਨ ਤੋਂ ਪਹਿਲਾਂ ਗੁਰੂ ਮਹਾਰਾਜ ਨੂੰ ਚੇਤੇ ਕਰ ਲਿਆ ਕਰੋ।
ਐਂ ਮਨ 'ਚ ਸੋਚ ਲਿਆ ਕਰੋ ਕਿ ਵਾਹਿਗੁਰੂ ਮੈਂ ਕੀ ਕਰ ਰਿਹਾ, ਸ਼ਾਇਦ ਮਾੜਾ ਮੋਟਾ ਅਕਲ ਵਾਲਾ ਖਾਨਾ ਖੁੱਲ੍ਹ ਜਾਵੇ। ਸੋ ਦੋਸਤੋ, ਬੇਨਤੀ ਹੈ ਕਿ ਆਪਣੇ ਕੋਲੇ ਇਹਨਾਂ ਜਿੰਨੇ ਸਾਧਨ ਨਹੀਂ ਹੈਗੇ ਕਿ ਆਪਾਂ ਇਹਨਾਂ ਵਾਂਗ ਐਂ ਪ੍ਰਚਾਰ ਕਰ ਦਈਏ, ਕਿਉਂਕਿ ਹੁਣ ਹਜ਼ਾਰਾਂ ਲੋਕਾਂ ਤੱਕ, ਲੱਖਾਂ ਲੋਕਾਂ ਤੱਕ, ਮਿਲੀਅਨਸ ਤੱਕ ਇਹ ਚੀਜ਼ ਪਹੁੰਚ ਗਈ। ਉਹਨਾਂ ਦੇ ਭਾਅ ਦਾ ਤਾਂ ਇਹ ਆ ਵੀ ਇਹ ਸੱਚ ਬੋਲ ਰਹੇ ਆ। ਆਪਣੀ ਠੀਕ ਆ ਰੀਚ ਘੱਟ, ਆਪਣੀ ਰੇਂਜ ਘੱਟ ਆ, ਆਪਾਂ ਨੂੰ ਇਹ ਆ ਭਾਵੇਂ ਪੰਜ ਸੌ ਬੰਦੇ ਤੱਕ ਜਾਵੇ, ਹਜ਼ਾਰ ਤੱਕ ਜਾਵੇ, ਪਰ ਇਹਨਾਂ ਨੂੰ ਵੀ ਪਤਾ ਲੱਗੇ ਕਿ ਅਗਾਂਹ ਕੋਈ ਜਵਾਬ ਦੇਣ ਵਾਲਾ ਹੈਗਾ। ਪੰਜਾਬ ਦੇ ਲੋਕ ਜਾਂ ਸਿੱਖ ਮੂਰਖ ਨਹੀਂ ਹੈਗੇ। ਹੁਣ ਇਹ ਗੱਲ ਇਹ ਵੀ ਸਮਝਦੇ ਆ ਕਿ ਜਿੱਥੋਂ ਤੱਕ ਸਾਡੀ ਪਹੁੰਚ ਗਈ ਉੱਥੋਂ ਤੱਕ ਉਹਦੀ ਸਫਾਈ ਨਹੀਂ ਜਾਂਦੀ ਹੁੰਦੀ। ਤੁਸੀਂ ਵੀ ਅੱਜ ਕਿਸੇ ਤੇ ਦੋਸ਼ ਲਾ ਲਓ ਕਿ ਫਲਾਨਾ ਚੋਰ ਆ, ਵੀਹ ਮਿੰਟ ਬਾਅਦ ਹੀ ਤੁਸੀਂ ਕਹਿ ਦਿਓ ਮੈਂ ਤਾਂ ਮਾਫੀ ਮੰਗਦਾ। ਹੋ ਸਕਦਾ ਜਿਹੜੀ ਚੋਰ ਵਾਲੀ ਕਹੀ ਆ ਉਹ ਪੰਜ ਸੌ ਬੰਦੇ ਤੱਕ ਜਾਵੇ, ਜਿਹੜੀ ਮਾਫੀ ਵਾਲੀ ਉਹ ਭਾਵੇਂ ਹਜ਼ਾਰ ਤੱਕ ਜਾਵੇ, ਪਰ ਇਹ ਗਰੰਟੀ ਨਹੀਂ ਹੈਗੀ ਕਿ ਇਹ ਉਸੇ ਪੰਜ ਸੌ ਤੱਕ ਹੀ ਜਾਊਗੀ ਜਾਂ ਉਹਦੇ ਵਿੱਚ ਕੋਈ ਚਾਰ ਸੌ ਤੱਕ ਜਾਊਗੀ ਜਾਂ ਸੌ ਤੱਕ ਜਾਊਗੀ, ਸਾਰਿਆਂ ਕੋਲ ਨਹੀਂ ਜਾਂਦੀ। ਸੋ ਤੁਸੀਂ ਪੰਜ ਸੌ ਦੇ ਵਿੱਚ ਮੰਨ ਲਓ ਚਾਰ ਸੌ ਨੜਿਨਵੇਂ ਤੱਕ ਵੀ ਸੌਰੀ ਵਾਲੀ ਪਹੁੰਚ ਗਈ, ਮਾਫੀ ਵਾਲੀ ਪਹੁੰਚ ਗਈ, ਜਿਹੜਾ ਇੱਕ ਰਹਿ ਗਿਆ ਉਹਦੀ ਨਜ਼ਰ 'ਚ ਤਾਂ ਇਹੀ ਹੋਣਾ ਨਾ ਕਿ ਫਲਾਨਾ ਚੋਰ ਆ। ਇਹੀ ਪੋਲੀਟਿਕਸ ਆ ਜਿਹੜੀ ਇਹ ਕਰ ਰਹੇ ਆ। ਪਰ ਪਾਪ ਇਹ ਕੀ ਕਰ ਰਹੇ ਆ ਕਿ ਗੁਰੂ ਦੇ ਨਾਂ 'ਤੇ, ਪੰਥ ਦੇ ਨਾਂ 'ਤੇ ਕਰ ਰਹੇ ਆ, ਅਤੇ ਇਹ ਪਾਪ ਇਹਨਾਂ ਨੂੰ ਲੈ ਡੁੱਬੂਗਾ। ਦੋਸਤੋ, ਇਹੀ ਆਪਣੀ ਬੇਨਤੀ ਸੀ, ਸਹੀ ਸਮਝਦੇ ਹੋਏ ਇਹਨੂੰ ਇੰਨਾ ਕੁ ਸ਼ੇਅਰ ਕਰਿਓ ਕਿ ਹਰ ਇੱਕ ਸਿੱਖ ਤੱਕ ਜਿਹੜਾ ਇਹਨਾਂ ਦਾ ਕੂੜ ਪ੍ਰਚਾਰ ਕੀਤਾ ਉਹ ਉਹਦਾ ਜਵਾਬ, ਸੱਚਾਈ ਉਹ ਪਹੁੰਚਣੀ ਚਾਹੀਦੀ ਹੈ। ਜਿਉਂਦੇ ਵਸਦੇ ਰਹੋ, ਰੱਬ ਰਾਖਾ, ਚੜ੍ਹਦੀ ਕਲਾ।